3 11 ਤਰੀਕ ਨੂੰ ਇੱਕ ਸਾਡੇ ਇੱਕ ਯੂਕੇ ਤੋਂ ਇੱਕ ਲੜਕਾ ਆਇਆ ਹੋਇਆ ਸੀ ਸੁਚੈਨ ਸਿੰਘ ਉਹਦੇ ਉੱਪਰ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਹੈ ਉਹਦੀ ਇੱਕ ਇਨਫੋਰਮੇਸ਼ਨ ਹੈਗੀ ਸਾਡੇ ਕੋਲ ਕਿ ਖੁਸ਼ ਵਿਅਕਤੀ ਉਹਨੂੰ ਟਾਰਗੇਟ ਕਰ ਰਹੇ ਨੇ ਐਂਡ 11 ਤਰੀਕ ਨੂੰ ਜਿਹੜੀ ਹੈਗੀ ਉਹਦੇ ਉੱਪਰ ਜਿਹੜਾ ਸੁਚੈਨ ਸੀ ਉਹਦੇ ਉੱਪਰ ਫਾਇਰਿੰਗ ਹੋਈ ਸੀ ਤਾਂ ਜਿਹੜੀ ਫਾਇਰਿੰਗ ਦੋ ਜਣਿਆਂ ਨੇ ਸਸਪੈਕਟ ਉਹਦੇ ਵਿੱਚ ਦੋ ਆਇਡੈਂਟੀਫਾਈ ਕੀਤੇ ਗਏ ਸੀ ਉਹਦੇ ਵਿੱਚ ਅਸੀਂ ਜਿਹੜੀ ਹੈਗੀ ਪੁਲਿਸ ਪਾਰਟੀਆਂ ਨੂੰ ਮਸ਼ਹਹਦ ਕੀਤਾ ਐਂਡ ਮੁਕਦਮਾ ਦਰਜ ਕਰਕੇ 14 ਨੰਬਰ ਮੁਕਦਮਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੀ ਹੈਗੀ ਸਾਡੀ ਤਫ਼ਤੀਸ਼ ਚੱਲ ਰਹੀ ਸੀ ਤਾਂ ਇਹਦੇ ਵਿੱਚ ਮੇਰੇ ਵੱਲੋਂ ਡੀਐਸਪੀ ਸ਼ਾਹਕੋਟ ਦੀ ਨਿਗਰਾਨੀ ਦੇ ਹੇਠ ਸਾਡੇ ਡੀਐਸਪੀ ਸੁਖਪਾਲ ਸਿੰਘ ਤੇ ਸਾਡੇ ਐਸਐਚਯੂ ਇਨਸਪੈਕਟਰ ਬਲਵਿੰਦਰ ਸਿੰਘ ਤੇ ਇੰਚਾਰਜ ਤਲਵੰਡੀ ਸੰਘੇੜਾ ਏਐਸਆਈ ਮੇਜਰ ਸਿੰਘ ਇਹਨਾਂ ਦੀ ਜਿਹੜੀ ਹੈਗੀ ਹੈ ਟੀਮਾਂ ਜਿਹੜੀਆਂ ਵੱਖ-ਵੱਖ ਟੀਮਾਂ ਤਫ਼ਤੀਸ਼ ਦੇ ਵਿੱਚ ਬਣਾਈਆਂ ਗਿਆ ਸੀ ਤਬਦੀਸ਼ ਦੇ ਵਿੱਚ ਪਾਇਆ ਗਿਆ ਕਿ ਸਾਡੇ ਕੋਲ ਸਿਗਰੇਟ ਇਨਫਰਮੇਸ਼ਨ ਮਿਲੀ ਕੇ ਜਿਹੜੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਸੀ 11 ਤਰੀਕ ਨੂੰ ਜਿਸ ਦੇ ਵਿੱਚ 14 ਨੰਬਰ ਮਕਦਮਾ ਦਰਜ ਕੀਤਾ ਗਿਆ ਸੀ ਉਹ ਅੱਜ ਇਸ ਪਰਜੀਆਂ ਏਰੀਏ ਦੇ ਵਿੱਚ ਜਿਹੜਾ ਹੈਗਾ ਘੁੰਮ ਰਹੇ ਨੇ ਤੇ ਦੁਬਾਰਾ ਫਿਰ ਉਸ ਦੇ ਉੱਤੇ ਵਾਰਦਾਤ ਜਿਹੜੀ ਹੈਗੀ ਇਹਨਾਂ ਨੇ ਫਾਇਰਿੰਗ ਕਰਦੀ ਨੀਤ ਦੇ ਨਾਲ ਦੁਬਾਰਾ ਇਹ ਆਏ ਨੇ ਇਹ ਜਿਹੜਾ ਇਹਦੇ ਵਿੱਚ ਮਦਈ ਮਕਦਮਾ ਸੀ ਇਹ ਦਾ ਯੂਕੇ ਦੇ ਵਿੱਚ ਰਹਿੰਦਾ ਇਹ ਦਾ ਯੂਕੇ ਦੇ ਵਿੱਚ ਇੱਕ ਇੱਕ ਬਿਆਨਨਾਮ ਦਾ ਲੜਕਾ ਉਦੇ ਨਾਲ ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਬਯੰਤ ਨੇ ਅੱਗੇ ਜਿਹੜਾ ਉਹਦਾ ਕੋਈ ਸਾਥੀ ਇੱਕ ਫਿਲੀਪੀਨ ਦੇ ਵਿੱਚ ਚੰਨਾਂ ਦਾ ਰਹਿੰਦਾ ਉਹਦੇ ਰਾਈ ਜਿਹੜੇ ਸ਼ੂਟਰਜ਼ ਨੂੰ ਹਾਇਰ ਕੀਤਾ ਤੇ ਇਹਦੇ ਇੱਕ ਜਿਹੜਾ ਅੰਗਰੇਜ਼ ਨਾਂ ਦਾ ਜਿਹੜਾ ਲੜਕਾ ਹੈਗਾ ਜਿਹੜਾ ਸ਼ੂਟਰ ਹੈਗਾ ਸੀ ਇੱਕ ਜਿਹੜਾ ਕਰਨਾ ਇਹਨਾਂ ਨੂੰ ਚੰਨ ਵੱਲੋਂ ਜਿਹੜੇ ਹੈਗੇ ਨੇ ਪੈਸੇ ਭੇਜੇ ਜਾਂਦੇ ਆ ਤੇ ਇਹ ਫਾਇਰਿੰਗ ਜਿਹੜੀ ਸੂਚੈਣ ਦੇ ਉੱਤੇ ਕਰਾਈ ਗਈ ਸੀ ਇਹਦੇ ਵਿੱਚ ਜਿਹੜਾ ਹੈਗਾ ਅੱਜ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੋਣ ਦੇ ਉੱਤੇ ਸਾਡਾ ਏਐਸਆਈ ਚੌਂਕੀ ਇੰਚਾਰਜ ਜਿਹੜਾ ਸੰਘੇੜਾ ਹੈਗਾ ਤਲਵੰਡੀ ਸੰਘੇੜਾ ਉਹ ਏਰੀਆ ਦੇ ਵਿੱਚ ਮੌਜੂਦ ਸੀ ਤਾਂ ਉਹਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇਥੋਂ ਜਿਹੜੀ ਹੈ ਜਿੱਥੇ ਆਪਾਂ ਵਕੂਆ ਤੇ ਖੜੇ ਆ ਗਏ ਆ ਇਹ ਪਰਜੀਆਂ ਵਾਲੀ ਸਾਈਡ ਤੋਂ ਘੁੰਮਦੇ ਘਮਾਉਦੇ ਹੋਏ ਜਿਹੜੇ ਦੋਨੇ ਜਿਹੜੇ ਇਥੇ ਮੋਟਰਸਾਈਕਲ ਤਿਆਰ ਸੀ ਜਦੋਂ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਜੇ ਤੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੀ ਬਚਾਅ ਦੀ ਖਾਤਰ ਸੈਲਫ ਡਿਫੈਂਸ ਦੇ ਵਿੱਚ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਿਹੜੀ ਹੈਗੀ ਇਹ ਗੋਲੀ ਚਲਾਈ ਗਈ ਜਿਹਦੇ ਵਿੱਚ ਜਿਹੜਾ ਕਰਨ ਨਾਮ ਦਾ ਜਿਹੜਾ ਇੱਕ ਵਿਅਕਤੀ ਹੈ ਉਹ ਸਸਪੈਕਟ ਹੋ ਇੰਜਰਡ ਹੋਇਆ ਉਹਨੂੰ ਹਸਪੀਟਲਾਈਜ਼ ਕੀਤਾ ਗਿਆ ਐਂਡ ਦੂਜਾ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਇੱਕ ਬੱਤੀਪੁਰ ਦਾ ਪਿਸਟਲ ਜਿਹੜਾ ਤੁਸੀਂ ਦੇਖ ਰਹੇ ਹੋ ਮੌਕੇ ਦੀ ਵਾਰਦਾਤ ਤੇ ਉੱਤੇ ਜਿਹੜਾ ਅਸੀਂ ਰਿਕਵਰ ਕੀਤਾ ਐਂਡ ਪਲੱਸ ਜਿਹੜੇ ਹੈਗੇ ਲਾਈਵ ਕਾਟਿਜ ਜਿਹੜੇ ਹੈਗੇ ਨੇ ਅੰਡ ਖਾਲੀ ਕਾਰਤੂਸ ਜਿਹੜੇ ਹੈਗੇ ਨੇ ਇਹਦੇ ਵਿੱਚੋਂ ਏਮਪਟੀ ਸ਼ੈਲ ਜਿਹੜੇ ਹੈਗੇ ਸਾਨੂੰ ਮਿਲੇ ਤੇ ਇੱਕ ਮੋਟਰਸਾਈਕਲ ਅਸੀਂ ਜਿਹੜਾ ਰਿਕਵਰ ਕੀਤਾ ਇਹਦੇ ਵਿੱਚ ਅਗਲੀ ਜਿਹੜੀ ਤਫ਼ਤੀਸ਼ ਹੈ ਡੰਗਾਈ ਨਾਲ ਅਸੀਂ ਕਰ ਰਹੇ ਹਾਂ ਸਰ ਸੁਚੈਨ ਸਿੰਘ ਕਿਹੜੇ ਪਿੰਡ ਤੋਂ ਆ ਜੀ ਉੱਦੋਂ ਸੋਲ ਜਗੀਰ ਪਿੰਡ ਜਿਹੜਾ ਹੈਗਾ ਨਾਲ ਹੀ ਹੈਗਾ ਸੋਲ ਜਗੀਰ ਦਾ ਹੀ ਅਗਲਾ ਪਿੰਡ ਹੈ ਅੱਜ ਫੇਰ ਜਿਹੜੇ ਸਸਪੈਕਟ ਹੈਗੇ ਨੇ ਇੱਥੋਂ ਇਹਨਾਂ ਨੇ ਸੋਲ ਜਗੀਰ ਵਾਲੀ ਜਾ ਰਹੇ ਸੀ ਜਦੋਂ ਇਹਨਾਂ ਫਾਇਰਿੰਗ ਕਰਨੀ ਸੀ ਤਾਂ ਪੁਲਿਸ ਪਾਰਟੀ ਦੀ ਜਿਹੜੀ ਮਸ਼ਤਿਹਦੀ ਨਾਲੇ ਜਿਹੜੀ ਵਾਰਦਾਤੋਂ ਤੋਂ ਡਲ ਗਏ ਤੇ ਇਹਦੇ ਵਿੱਚ ਜਿਹੜੇ ਦੋਨੇ ਦੋਸ਼ੀ ਫੜੇ ਆ ਅਣ ਜਿਹੜੇ ਬਾਹਰ ਬੈਠੇ ਜਿਹੜੇ ਵਿਦੇਸ਼ ਦੇ ਵਿੱਚ ਜਿਹੜੇ ਵਿਅਕਤੀਆਂ ਨੇ ਇਹਨਾਂ ਕਰਾਇਆ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਪਰ ਜਿਹੜਾ ਡਿਪਲੋਮੈਟਿਕ ਚੈਨਲ ਰਾਈ ਉਹਨਾਂ ਦੀ ਜਿਹੜੀ ਹੈਗੀ ਆ ਵਾਪਸ ਹਵਾਲਗੀ ਵਾਲੀ ਜਿਹੜੀ ਕਾਰਵਾਈ ਐਕਸਟਰੈਡੀਸ਼ਨ ਦੀ ਅਸੀਂ ਸ਼ੁਰੂ ਕਰਾਂਗੇ ਸਰ ਸ਼ੂਟਰ ਕਿੱਥੋਂ ਦੀ ਹੈਗੇ ਇਹ ਇਹ ਜਿਹੜੇ ਤਰਨਤਾਰਨ ਦੇ ਵਿੱਚ ਚੋਲਾ ਸਾਹਿਬ ਥਾਣੇ ਦੇ ਅੰਦਰ ਇਹਨਾਂ ਦਾ ਜਿਹੜਾ ਮਹਿਰਾਣਾ ਪਿੰਡ ਪੈਂਦਾ ਹੈਗਾ